ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੀ ਅੱਜ ਰਾਤ ਪੰਜਾਬ ਦੇ ਮੌਸਮ ਦੇ ਹਾਲਾਤਾਂ ਬਾਰੇ ਵਾਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਅੱਜ 31 ਅਕਤੂਬਰ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਥੋੜ੍ਹੀ ਜਿਹੀ ਵੀਡੀਓ ਲੇਟ ਹੋ ਗਈ ਹੈ ਨਿੱਜੀ ਕਾਰਨਾਂ ਕਰਕੇ, ਪਰ ਫਿਰ ਵੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਪੰਜਾਬ ਦੇ ਉੱਪਰ ਹਲਕਾ ਧੁੰਦਲਾ ਜਿਹਾ ਮਾਹੌਲ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਅਗਰ ਅਸੀਂ ਅਸਮਾਨ ਦੇ ਵਿੱਚ ਦੇਖੀਏ ਤਾਂ ਹਲਕੀ ਜਿਹੀ ਸਮੋਗ ਦੇ ਵਾਂਗੂ ਥੋੜ੍ਹੀ ਜਿਹੀ ਕਾਰਵਾਈ ਬਣੀ ਹੋਈ ਹੈ। ਦਿਨ ਦੇ ਵੇਲੇ ਵੀ ਥੋੜ੍ਹਾ ਜਿਹਾ ਬੇਸ਼ੱਕ ਧੁੱਪ ਚੰਗੀ ਲਿਸ਼ਕੀ ਹੈ, ਪਰ ਸਮੋਗ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ। ਸਮੋਗ ਆਪਾਂ ਕਹਿ ਦਈਏ, ਯਾਨੀ ਕਿ ਸਮੋਕ ਪਲੱਸ ਫੋਗ, ਯਾਨੀ ਕਿ ਧੁੰਦ ਅਤੇ ਧੂੰਆਂ ਉਹਦੇ ਇਕੱਠਾ ਹੋ ਜਾਂਦਾ ਤਾਂ ਉਸ ਨੂੰ ਆਪਣਾ ਗੰਧਲਾਪਨ ਅਸੀਂ ਪੰਜਾਬੀ 'ਚ ਬੋਲ ਦਿੰਦੇ, ਉਸ ਦਾ ਅਸਰ ਦੇਖਣਾ ਸ਼ੁਰੂ ਹੈ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਹਾਡੇ ਇਲਾਕੇ 'ਚ ਕੀ ਹਾਲਾਤ ਨੇ, ਤੁਸੀਂ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ। ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰਕੇ ਜਾਓ ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਗੱਲ ਕੀਤੀ ਜਾਵੇ ਤਾਂ ਅੱਜ ਰਾਤ ਓਵਰਆਲ ਮੌਸਮ ਥੋੜ੍ਹਾ ਜਿਹਾ ਗਰਮੈਸ਼ ਵਾਲਾ ਦੇਖਣ ਨੂੰ ਮਿਲ ਸਕਦਾ ਹੈ। ਬੇਸ਼ੱਕ ਪੱਛਮੀ ਹਵਾ ਚੱਲ ਰਹੀ ਹੈ, ਪਰ ਦਿਨ ਦੇ ਵੇਲੇ ਜਿਹੜੀ ਧੁੱਪ ਪਈ ਹੈ ਉਸ ਦੇ ਕਾਰਨ ਹਵਾ ਦੇ ਵਿੱਚ ਗਰੀਨ ਹਾਊਸਸ ਗੈਸਸ ਹੁੰਦੀ ਜਿਹੜੀਆਂ ਕਿ ਗਰਮੀ ਵਧਾਉਣ ਦਾ ਇਫੈਕਟ ਕਰਦੀਆਂ ਨੇ, ਉਹ ਥੋੜ੍ਹੀ ਜਿਹੀ ਵੱਧਦੀ ਹੋਈ ਦਿਖਾਈ ਦੇ ਰਹੀ ਹੈ। ਹੁਣ ਲਗਾਤਾਰ ਆਉਂਦੇ 2 ਦਿਨ ਗਰਮੈਸ਼ ਦਾ ਮਾਹੌਲ ਜ਼ਿਆਦਾ ਵੱਧਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਵੈਸਟਰਨ ਡਿਸਟਰਬੈਂਸ ਜਿਹੜੀ ਹੈ ਉਹ ਹੁਣ ਹੌਲੀ ਹੌਲੀ ਸਿਰ ਚੱਕਦੀ ਹੋਈ ਦਿਖਾਈ ਦੇ ਰਹੀ ਹੈ। ਫਿਲਹਾਲ ਤਜਾਕਿਸਤਾਨ ਦੇ ਨੇੜੇ ਤੇੜੇ ਸਿਸਟਮ ਬਣ ਰਹੇ ਨੇ, ਜੋ ਕਿ ਲਗਭਗ 4 ਤਰੀਕ ਦੇ ਨੇੜੇ ਤੇੜੇ ਪੰਜਾਬ ਦੇ ਉੱਤਰ ਦੇ ਇਲਾਕੇ ਵਿੱਚ ਕੂਚ ਕਰਨਗੇ। ਪਰ ਅੱਜ ਰਾਤ ਅਗਰ ਗੱਲ ਕੀਤੀ ਜਾਵੇ ਤਾਂ ਗਰਮੈਸ਼ ਕੱਲ੍ਹ ਨਾਲੋਂ ਵੱਧਦੀ ਹੋਈ ਦਿਖਾਈ ਦੇ ਰਹੀ ਹੈ। ਜਿਹੜਾ ਐਵਰੇਜ ਤਾਪਮਾਨ 18 ਡਿਗਰੀ ਬਣਿਆ ਹੋਇਆ, ਉਹ 19 ਡਿਗਰੀ ਤੱਕ ਜਾ ਸਕਦਾ। ਥੋੜ੍ਹੀ ਜਿਹੀ ਠੰਡ ਕੱਲ੍ਹ ਨਾਲੋਂ ਘਟਦੀ ਹੋਈ ਦਿਖਾਈ ਦੇ ਰਹੀ ਹੈ। ਗੱਲ ਕੀਤੀ ਜਾਵੇ ਤਾਂ ਹਵਾ ਪੱਛਮ ਤੋਂ ਹੀ ਚੱਲਦੀ ਦਿਖਾਈ ਦੇਵੇਗੀ। ਮੌਸਮ ਵੈਸੇ ਠੀਕ ਹੈ, ਕੋਈ ਮੀਂਹ ਕਣੀ ਦੀ ਸੰਭਾਵਨਾ ਨਹੀਂ ਹੈ। ਸਵੇਰ ਨੂੰ ਥੋੜ੍ਹੀ ਜਿਹੀ ਧੁੰਦ ਦੇਖਣ ਨੂੰ ਮਿਲ ਸਕਦੀ ਹੈ ਕਿਸੇ ਕਿਸੇ ਇਲਾਕੇ ਦੇ ਵਿੱਚ। ਇਲਾਕੇ ਉਹ ਖਾਸ ਤੌਰ 'ਤੇ ਦਰਿਆਵਾਂ ਦੇ ਨੇੜੇ ਦੇ ਹੋਣਗੇ, ਕਿਉਂਕਿ ਮੋਇਸਚਰ ਜਿਹੜਾ ਹਵਾ ਦੇ ਵਿੱਚ ਆਇਆ ਹੈ ਅਤੇ ਪੱਛਮੀ ਹਵਾ ਚੱਲਣ ਦੇ ਨਾਲ ਜੋ ਠੰਡ ਵਧੀ ਹੈ ਹਵਾ ਦੇ ਵਿੱਚ, ਉਸ ਦੇ ਕਾਰਨ ਧੁੰਦ ਦਾ ਮਾਹੌਲ ਸਾਨੂੰ ਦੇਖਣ ਨੂੰ ਮਿਲ ਸਕਦਾ, ਕਿਉਂਕਿ ਜੋ ਸਮੋਗ ਬਣੀ ਹੋਈ ਹੈ ਉਹ ਹਮੇਸ਼ਾ ਤਰੇਲ ਨੂੰ ਜਾਂ ਉਸ ਨੂੰ ਗਰਮ ਹਵਾ ਨੂੰ ਥੱਲੇ ਧੱਕਣ ਦੀ ਕੋਸ਼ਿਸ਼ ਕਰਦੀ ਹੈ, ਅਤੇ ਜਿਸ ਦੇ ਕਾਰਨ ਜਦੋਂ ਵੀ ਗਰਮੈਸ਼ ਵਾਲਾ ਮਾਹੌਲ ਅਤੇ ਠੰਡ ਵਾਲਾ ਮਾਹੌਲ ਇਸ ਤਰੀਕੇ ਨਾਲ ਆਪਸ ਵਿੱਚ ਮਿਲਦੇ ਨੇ ਤਾਂ ਸਮੋਗ ਦਾ ਅਕਸਰ ਹੀ ਮਾਹੌਲ ਬਣ ਜਾਂਦਾ, ਅਤੇ ਇਸੇ ਕਰਕੇ ਥੋੜ੍ਹੀ ਜਿਹੀ ਸਵੇਰ ਵੇਲੇ ਹਲਕੀ ਦਰਮਿਆਨੀ ਧੁੰਦ ਵੀ ਸਾਨੂੰ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਇਸ ਤੋਂ ਇਲਾਵਾ ਕੋਈ ਵੱਡੀ ਕਾਰਵਾਈ ਫਿਲਹਾਲ ਕਿਸੇ ਤਰੀਕੇ ਦੀ ਸਿਸਟਮ ਦੇ ਵਿੱਚ ਹੁੰਦੀ ਦਿਖਾਈ ਤਾਂ ਨਹੀਂ ਦੇ ਰਹੀ। ਅਗਰ ਕੋਈ ਹੋਰ ਇਸ ਤੋਂ ਇਲਾਵਾ ਸਿਸਟਮ ਬਣਦਾ ਹੋਇਆ ਤਾਂ ਉਹ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕਰਾਂਗੇ। ਚੈਨਲ 'ਤੇ ਨਵੇਂ ਹੋ ਤਾਂ ਵਾਰ-ਵਾਰ ਰਿਕੁਐਸਟ ਕਰਦੇ ਹਾਂ ਸਬਸਕ੍ਰਾਈਬ ਕਰ ਲਓ ਤਾਂ ਜੋ ਕੋਈ ਵੀ ਜਾਣਕਾਰੀ ਮਿਸ ਨਾ ਹੋਵੇ। ਅਗਲੀ ਜਾਣਕਾਰੀ ਲੈ ਕੇ ਜਲਦ ਮਿਲਾਂਗੇ। ਧੰਨਵਾਦ ਜੀ।